ਟਰੰਪ ਦੀ ਵੇਨੇਜ਼ੂਏਲਾ ਕਾਰਵਾਈ ਨੂੰ ਰੋਕਣ ਵਾਲਾ ਮਤਾ ਸੈਨੇਟ ਵਿੱਚ ਰੁਕ ਗਿਆ। ਅਮਰੀਕਾ ਸੈਨੇਟ ਵਿੱਚ ਬੁੱਧਵਾਰ ਨੂੰ ਰਿਪਬਲਿਕ ਪਾਰਟੀ ਦੇ ਜਿਹੜੇ ਜ਼ਿਆਦਾਤਰ ਸੈਨੇਟਰਾਂ ਨੇ ਇੱਕ ਅਜਿਹਾ ਮਤਾ ਰੋਕ ਦਿੱਤਾ, ਜਿਸ ਦੇ ਨਾਲ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਕਾਂਗਰਸ ਦੀ ਮਨਜ਼ੂਰੀ ਤੋਂ ਬਿਨਾਂ ਵੈਨੇਜ਼ੁਏਲਾ ਵਿੱਚ ਹੋਰ ਫੌਜੀ ਕਾਰਵਾਈ ਕਰਨ ਤੋਂ ਰੋਕਿਆ ਜਾ ਸਕਦਾ ਹੈ। ਇਹ VOTING ਪੰਜਾਹ ਤੋਂ ਇਕਵੰਜਾ ਨਾਲ ਹੋਈ ਤੇ ਉਪ ਰਾਸ਼ਟਰਪਤੀ ਜੇਡੀ ਵਾਂਸ ਖੁਦ ਸੈਨੇਟ ਦੇ ਵਿੱਚ ਆਏ ਅਤੇ ਬਰਾਬਰ ਤੌਰ ਤੇ ਮਤਾ ਰੱਦ ਕਰਵਾ ਦਿੱਤਾ। ਸਿਰਫ ਤਿੰਨ ਰਿਪਬਲਿਕ ਸੈਨੇਟ ਡੈਮੋਕ੍ਰੈਟਿਕ ਦੇ ਨਾਲ ਖੜੇ ਰਹੇ। ਦੱਸ ਦਈਏ ਕਿ ਰਿਪਬਲਿਕਨ ਨੇਤਾਵਾਂ ਨੇ ਕਿਹਾ ਸੀ ਕਿ ਇਹ ਜਿਹੜਾ ਮਤਾ ਲੋੜੀਂਦਾ ਨਹੀਂ ਹੈ, ਕਿਉਂਕਿ ਇਸ ਸਮੇਂ ਵੈਨੇਜ਼ੁਏਲਾ ਦੇ ਅਮਰੀਕੀ ਫੌਜ ਜ਼ਮੀਨ ਤੇ ਮੌਜੂਦ ਨਹੀਂ ਹੈ। ਸੈਨੇਟ ਮੈਜੋਰਟੀ ਲੀਡਰ ਜਾਨ ਥਿਊਨ ਨੇ ਕਿਹਾ ਕਿ ਅਸੀਂ ਇਸ ਉੱਥੇ ਇਸ ਵੇਲੇ ਕੋਈ ਫੌਜੀ ਕਾਰਵਾਈ ਨਹੀਂ ਕਰ ਰਹੇ, ਡੈਮੋਕ੍ਰੈਟਿਕ ਸਿਰਫ ਟਰੰਪ ਵਿਰੋਧ ਕਰ ਰਹੇ ਆ। ਟਰੰਪ ਸਰਕਾਰ ਦਾ ਦਾਅਵਾ ਹੈ ਕਿ ਤਿੰਨ ਜਨਵਰੀ ਨੂੰ ਵੈਨੇਜ਼ੁਏਲਾ ਦੀ ਰਾਜਧਾਨੀ ਕਾਰਾਕਸ ਵਿੱਚ ਹੋਈ ਕਾਰਵਾਈ ਫੌਜੀ ਨਹੀਂ ਸੀ, ਸਗੋਂ ਕਾਨੂੰਨੀ ਕਾਰਵਾਈ ਸੀ, ਜਿਸ ਤਹਿਤ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੂੰ ਗ੍ਰਿਫਤਾਰ ਕਰਕੇ ਅਮਰੀਕਾ ਵਿੱਚ ਨਸ਼ਾ ਤਸਕਰੀ ਦੇ ਕੇਸਾਂ ਲਈ ਲਿਆਇਆ ਗਿਆ ਹੈ। ਦੱਸ ਦਈਏ ਕਿ ਡੈਮੋਕ੍ਰੈਟਿਕ ਸੈਨੇਟਰ ਨੇ ਇਸ ਇਹ ਦਲੀਲ ਨੂੰ ਜਿਹੜੇ ਨਕਾਰ ਦਿੱਤਾ ਹੈ। ਉਹਨਾਂ ਕਿਹਾ ਕਿ ਅਮਰੀਕੀ ਜਹਾਜ਼ ਵੈਨੇਜ਼ੁਏਲਾ ਦੇ ਆਲੇ ਦੁਆਲੇ ਨਾਕਾਬੰਦੀ ਕਰ ਰਹੇ ਨੇ ਅਤੇ ਜਿਹੜੀਆਂ ਕਿ ਮਹੀਨਿਆਂ ਤੋਂ ਸਮੁੰਦਰੀ ਖੇਤਰ ਦੇ ਵਿੱਚ ਹਮਲੇ ਕਰਵਾਏ ਜਾ ਰਹੇ ਨੇ। ਟਰੰਪ ਵੱਲੋਂ ਹੋਰ ਫੌਜੀ ਕਾਰਵਾਈ ਦੀਆਂ ਜਿਹੜੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਇਹ ਉਹਨਾਂ ਸੈਨੇਟ ਟੀਮ ਦਾ ਇਹ ਵੀ ਕਹਿਣਾ ਹੈ ਕਿ ਜਿਹੜੀ ਕਿ ਇਹ ਕਹਾਣੀ ਜੇਕਰ ਏਦਾਂ ਹੀ ਜਾਰੀ ਰਹੀ ਤਾਂ ਹਾਲਾਤ ਨਹੀਂ ਸਦੋ ਸੁਧਰਨਗੇ। ਸੰਵਿਧਾਨ ਅਤੇ ਵਾਰ ਪਾਵਰਸ ਕਾਨੂੰਨ ਦੀ ਸਪਸ਼ਟ ਉਲੰਘਣਾ ਹੈ ਟਰੰਪ ਦੀ ਪਾਰਟੀ ਨੇ ਤੇ ਪਕੜ ਇੱਕ ਇਹ ਵੀ VOTING Trump ਦੀ ਆਪਣੀ ਪਾਰਟੀ ਦੇ ਜਿਹੜੇ ਕਿ ਮਜ਼ਬੂਤ ਪਕੜ ਦਿਖਾਉਂਦੇ ਕਿ ਇਹ ਹਫਤਾ ਪਹਿਲਾਂ ਪੰਜ ਰਿਪਬਲਿਕਨ ਸੈਨੇਟਰਾਂ ਦੇ ਇਸ ਮਤੇ ਦੇ ਹੱਕ ਵਿੱਚ ਵੋਟ ਦਿੱਤੀ, ਜਿਸ ਤੇ ਟਰੰਪ ਨੇ ਗੁੱਸਾ ਜਤਾਇਆ ਅਤੇ ਕਿਹਾ ਕਿ ਉਹ ਮੁੜ ਜਿਹੜੇ ਕਿ ਚੁਣੇ ਨਹੀਂ ਜਾਣਗੇ ਜਾਣੇ ਚਾਹੀਦੇ। ਤੇ ਇਸ ਦੇ ਵਿੱਚ ਬਾਅਦ ਵਿੱਚ ਟਰੰਪ ਨੇ ਵਿਦੇਸ਼ ਮੰਤਰੀ ਮਾਰਕੋ ਰੂਬੀਓ ਅਤੇ ਹੋਰ ਅਧਿਕਾਰੀਆਂ ਨੂੰ ਸੈਨੇਟ ਦੇ ਦਬਾਅ ਬਣਾਇਆ, ਜਿਸ ਕਾਰਨ ਦੋ ਸੈਨੇਟ ਅਤੇ ਆਪਣੀ ਸਥਿਤੀ ਬਦਲ ਗਈ। ਤੇ ਕਾਨੂੰਨ ਜਿਹੜੀ ਕਿ ਕਾਨੂੰਨੀ ਰਾਏ ਦੱਸ ਦਈਏ ਕਿ ਕਾਰਵਾਈ ਤੋਂ ਪਹਿਲਾਂ ਟਰੰਪ ਸਰਕਾਰ ਦੇ ਵਕੀਲ ਨੇ ਕਿਹਾ ਸੀ ਕਿ ਮਾਦੁਰੋ ਨੂੰ ਹਟਾਉਣ ਦੀ ਕਾਰਵਾਈ ਜਿਹੜੀ ਸੰਵਿਧਾਨਿਕ ਤੌਰ ਤੇ ਜੰਗ ਨਹੀਂ ਮੰਨੀ ਜਾਵੇਗੀ। ਨਿਆਂ ਵਿਭਾਗ ਦੇ ਕਾਨੂੰਨ ਰਾਏ ਅਨੁਸਾਰ ਮਾਦੁਰੋ ਖਿਲਾਫ ਗੰਭੀਰ ਨਸ਼ਾ ਤਸਕਰੀ ਦੇ ਦੋਸ਼ ਨੇ ਤੇ ਉਸ ਦੀ ਜਿਹੜੀ ਰੱਖਿਆ ਲਈ ਸੈਂਕੜੇ ਹਥਿਆਰਬੰਦ ਗਾਰਡ ਮੌਜੂਦ ਕੀਤੇ ਨੇ, ਇਸ ਲਈ ਫੌਜ ਨੂੰ ਮਦਦ ਜ਼ਰੂਰ ਜ਼ਰੂਰੀ ਸੀਗੀ। ਤੇ ਭਾਵੇਂ ਇਹ ਮਤਾ ਜਿਹੜਾ ਪਾਸ ਹੋ ਜਾਂਦਾ, ਫਿਰ ਵੀ ਇਸ ਨੂੰ ਹਾਊਸ ਆਫ ਰਿਪਬਲਿਕਨਸ ਤੋਂ ਮਨਜ਼ੂਰੀ ਨਹੀਂ ਮਿਲਣੀ ਸੀਗੀ। ਤੇ ਟਰੰਪ ਵਾਟੋ ਵਚਨ ਦੇ ਵਿੱਚ ਦੋ ਤਹਿਤ ਜਿਹੜੀ ਕਿ ਵੋਟਾਂ ਦੀ ਲੋੜ ਸੀਗੀ। ਟਰੰਪ ਨੇ ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਵੈਨੇਜ਼ੁਏਲਾ ਦੇ ਐਕਟਿਵ ਜਿਹੜੇ ਕਿ ਪ੍ਰੋਜੈਕਟ ਦਿਖਾਇਆ ਤੇ ਇਸ ਦੇ ਨਾਲ ਹੀ ਮੀਮ ਵਿੱਚ ਉਹ ਦੇਖਣ ਨੂੰ ਮਿਲ ਰਿਹਾ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਅਮਰੀਕਾ ਦੀ ਜਿਹੜੀ ਦਖਲ ਅੰਦਾਜ਼ੀ ਕਈ ਸਾਲਾਂ ਤੱਕ ਵੈਨੇਜ਼ੁਏਲਾ ਦੇ ਵਿੱਚ ਚੱਲ ਸਕਦੀ ਹੈ।